ਉਤਰਾਖੰਡ CHAAR DHAAM YATRA ਅੱਜ ਤੋਂ ਸ਼ੁਰੂ ਹੋ ਰਹੀ ਹੈ। ਯਾਤਰਾ ਦੇ ਲਈ ਹਾਲੇ ਤੱਕ ਸਿਰਫ ਅੱਠ ਲੋਕਾਂ ਦੇ ਵੱਲੋਂ ਰਜਿਸਟ੍ਰੇਸ਼ਨ ਕਰਵਾਈ ਗਈ ਹੈ। ਪਿਛਲੇ ਸਾਲ ਕੁਦਰਤੀ ਤਰਾਸਦੀ ਤੋਂ ਬਾਅਦ ਇਸ ਵਾਰ ਲੋਕਾਂ ਦੇ ਵਿੱਚ ਯਾਤਰਾ ਪ੍ਰਤੀ ਉਤਸ਼ਾਹ ਦੀ ਭਾਰੀ ਕਮੀ ਵੇਖਣ ਨੂੰ ਮਿਲ ਰਹੀ ਹੈ। ਪਿਛਲੇ ਸਾਲ ਜੂਨ ਮਹੀਨੇ ਦੇ ਵਿੱਚ ਜੋ ਤਰਾਸਦੀ ਵਾਪਰੀ ਸੀ, ਉਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਚਾਰ ਧਾਮਾਂ ਦੀ ਯਾਤਰਾ ਜੋ ਸ਼ੁਰੂ ਹੋ ਰਹੀ ਹੈ ਤੇ ਦੂਜੇ ਪਾਸੇ ਦੀ ਤਸਵੀਰ ਹੈ ਸੋਲਾਂ ਜੂਨ ਦੋ ਹਜ਼ਾਰ ਤੇਰਾਂ ਦੀ, ਜਦੋਂ ਪਿਛਲੇ ਸਾਲ ਤਰਾਸਦੀ ਵਾਪਰੀ ਸੀ ਇੱਥੇ। ਇਹ ਤਰਾਸਦੀ ਦਾ ਖੌਫ ਅੱਜ ਵੀ ਲੋਕਾਂ ਦੇ ਵਿੱਚ ਬਰਕਰਾਰ ਹੈ, ਕਿਉਂਕਿ ਦੁਬਾਰਾ ਤੋਂ ਹੁਣ ਇਹ ਯਾਤਰਾ ਚਾਰ ਧਾਮਾਂ ਦੀ ਸ਼ੁਰੂ ਹੋਣ ਵਾਲੀ ਹੈ, ਪਰ ਅਜੇ ਤੱਕ ਸਿਰਫ ਅੱਠ ਲੋਕਾਂ ਦੇ ਵੱਲੋਂ ਹੀ ਰਜਿਸਟ੍ਰੇਸ਼ਨ ਕਰਵਾਈ ਗਈ ਹੈ। ਪਿਛਲੇ ਸਾਲ ਜੂਨ ਮਹੀਨੇ ਆਈ ਤਰਾਸਦੀ ਦੇ ਕਾਰਨ ਲੱਖਾਂ ਲੋਕਾਂ ਨੇ ਆਪਣੀ ਜਾਨ ਗਵਾ ਦਿੱਤੀ ਸੀ ਤੇ ਹਜ਼ਾਰਾਂ ਲੋਕ ਲਾਪਤਾ ਹੋ ਗਏ ਸਨ। ਅੰਕੜਿਆਂ ਦੇ ਮੁਤਾਬਕ ਬਹੁਤ ਸਾਰੀਆਂ ਜਾਨਾਂ ਗਈਆਂ ਸਨ ਤੇ ਕੁਝ ਲਾਪਤਾ ਅਜਿਹੇ ਸਨ ਜਿਨ੍ਹਾਂ ਬਾਰੇ ਕੋਈ ਜਾਣਕਾਰੀ ਹੀ ਹਾਸਲ ਨਹੀਂ ਹੋ ਪਾਈ ਸੀ। ਉਸ ਦਰਦਨਾਕ ਹਾਦਸੇ ਨੂੰ ਅੱਜ ਤੱਕ ਲੋਕ ਨਹੀਂ ਭੁੱਲ ਸਕੇ। ਇਸ ਯਾਤਰਾ ਦੇ ਲਈ ਯਮਨੋਤਰੀ ਗੰਗੋਤਰੀ ਮੰਦਰ ਦੋ ਮਈ ਨੂੰ, KEDARNATH ਦੇ ਕਪਾਟ ਚਾਰ ਮਈ ਨੂੰ ਅਤੇ BADRINATH ਦੇ ਕਪਾਟ ਪੰਜ ਮਈ ਨੂੰ ਖੋਲ੍ਹੇ ਜਾਣਗੇ। ਸਿੱਖ ਧਰਮ ਦੇ ਨਾਲ ਸੰਬੰਧਿਤ ਧਾਰਮਿਕ ਸਥਾਨ ਹੇਮਕੁੰਟ ਸਾਹਿਬ ਜਾਣ ਦੇ ਲਈ ਯਾਤਰੀ ਪੱਚੀ ਮਈ ਨੂੰ ਦਰਸ਼ਨ ਕਰ ਸਕਣਗੇ। ਹਾਲਾਂਕਿ ਪੂਰੇ ਬੰਦੋਬਸਤ ਇਹਨਾਂ ਦੇ ਲਈ ਕੀਤੇ ਗਏ ਨੇ, ਪਰ ਇਸ ਦੇ ਬਾਵਜੂਦ ਵੀ ਅਜੇ ਤੱਕ ਸਿਰਫ ਅੱਠ ਲੋਕਾਂ ਦੀ ਰਜਿਸਟ੍ਰੇਸ਼ਨ ਹੋਈ ਹੈ।